ਸਵਾਗਤ ਹੈ ਵੀਰੇ ਖੋਸਾ ਡੇਅਰੀ ਫਾਰਮ ਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਰੇ, ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਦਿਖਾਉਣੇ ਤੁਹਾਨੂੰ। ਪਹਿਲੇ ਨੰਬਰ ਤੇ ਤੋਕੜ ਗੱਭਣ ਵੈੜ ਆ ਵੀਰੇ, ਇਹ 4 ਮਹੀਨਿਆਂ ਦੀ ਗੱਭ ਆ, ਚੈੱਕ ਪਾਸ ਆ ਵੀਰੇ। ਮੁੱਠੀ ਮੁੱਠੀ ਦਾ ਥਣ ਲੱਗਿਆ ਵੀਰੇ ਵੈੜ ਦੇ, ਬਹੁਤ ਵਧੀਆ ਵੈੜ ਆ ਵੀਰੇ। 8 ਕਿਲੋ ਦੁੱਧ ਦੇ ਥੱਲੇ। ਪਿੰਡ ਕੋਠਾ ਗੁਰੂ ਕਾ ਦੇ ਵਿੱਚ ਦੋਨੇ ਨਗ ਸੇਲ ਲਈ ਆ ਵੀਰੇ ਇਹ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਲਗਾਤਾਰ ਚੱਲ ਰਿਹਾ, ਤੁਸੀਂ ਮਾਲਕ ਵੀਰ ਨਾਲ ਕੰਟੈਕਟ ਕਰਕੇ ਮਾਲਕ ਵੀਰ ਨਾਲ ਤੁਸੀਂ ਦੋਨੇ ਨਗ ਖਰੀਦ ਸਕਦੇ ਆ ਵੀਰੇ। ਚੈੱਕ ਪਾਸ ਵੈੜ ਆ ਵੀਰੇ, ਤੋਕੜ ਗੱਭਣ, 8 ਕਿਲੋ ਦੁੱਧ ਆ ਵੀਰੇ ਥੱਲੇ। ਠੰਡੀ ਸੀਲ ਬਹੁਤ ਆ ਵੀਰੇ ਵੈੜ, ਬਸ ਥੋੜ੍ਹੀ ਜਿਹੀ ਲਿੱਸੀ ਆ ਵੀਰੇ। ਤੇ ਤੁਸੀਂ ਸੇਵਾ ਦੇ ਸਿਰ 'ਤੇ ਵੀਰੇ ਸੇਵਾ ਕਰ ਲਓ, ਵੈੜ ਦੁੱਧ ਵੱਧ ਵੀ ਸਕਦੀ ਆ। ਬਾਕੀ 4 ਮਹੀਨਿਆਂ ਦੀ ਗੱਭ ਆ। ਦੂਜੇ ਨੰਬਰ 'ਤੇ ਬਈ ਸੇਲ ਲਈ ਝੋਟੀ ਆਪਣੇ ਕੋਲੇ ਵੀਰੇ, 1.5 ਸਾਲ ਦੀ ਝੋਟੀ ਆ ਵੀਰੇ। ਸਿੰਗਾਂ ਦੀ ਕੁੰਡੀ ਵੀਰੇ, ਬਹੁਤ ਸੋਹਣੀ ਸੁਨੱਖੀ ਝੋਟੀ ਆ ਵੀਰੇ ਇਹ। ਵੀਰੇ, ਮਾਲਕ ਵੀਰ ਨਾਲ ਕੰਟੈਕਟ ਕਰਕੇ ਤੁਸੀਂ ਦੋਨੇ ਨਗ ਖਰੀਦ ਸਕਦੇ ਹੈਗੇ। ਮਾਲਕ ਵੀਰੇ ਦੀ ਡਿਮਾਂਡ 35,000 ਰੁਪਈਆ ਕਰਦਾ ਗਾ, ਮੌਕੇ 'ਤੇ ਮਾਣ ਤਾਣ ਹੋ ਜੂ ਵੀਰੇ। ਥਣ ਵੇਖ ਸਕਦੇ ਆ ਵੀਰੇ, ਬਹੁਤ ਬਿਹਤਰ ਥਣ ਲੱਗੇ ਹੋਏ ਆ। ਬਾਕੀ ਵੀਰੇ ਹੋਰ ਸਾਲ ਸਵਾ ਸਾਲ ਸਾਂਭ ਕੇ ਵੀਰੇ ਬਣਨ ਵਾਲੀ ਝੋਟੀ ਹੈਗੀ। ਬਹੁਤ ਹੀ ਘੱਟ ਕੀਮਤ ਦੇ ਵਿੱਚ ਹੈ ਵੀਰੇ ਦੋਨੇ ਨਗ। ਵੈੜ ਦੀ ਕੀਮਤ ਵੀਰੇ 40,000 ਰੁਪਈਆ, ਮੌਕੇ 'ਤੇ ਮਾਣ ਤਾਣ ਹੋ ਜੂ। ਝੋਟੀ ਦੀ ਕੀਮਤ ਵੀਰੇ 35,000 ਰੁਪਈਆ, ਇਹਦਾ ਵੀ ਮੌਕੇ 'ਤੇ ਮਾਣ ਤਾਣ ਹੋ ਜੂ ਵੀਰੇ। ਬਾਕੀ ਤੁਸੀਂ ਮਾਲਕ ਵੀਰ ਨਾਲ ਕੰਟੈਕਟ ਕਰਕੇ ਦੋਨੇ ਨਗ ਖਰੀਦ ਸਕਦੇ ਹੈਗੇ। ਹੋਰ ਸਾਲ 6 ਮਹੀਨੇ ਸਾਂਭ ਕੇ ਵੀਰੇ ਝੋਟੀ ਬਣਨ ਵਾਲੀ ਹੈਗੀ, ਸ਼ੌਕੀਨ ਝੋਟੀ ਹੈ ਵੀਰੇ। ਆਪਣਾ ਮਕਸਦ ਵੀਰੇ ਵੀਡੀਓ ਬਣਾਉਣ ਦਾ ਹੁੰਦਾ, ਮਾਲਕ ਵੀਰ ਨਾਲ ਕੰਟੈਕਟ ਕਰਕੇ ਪਸ਼ੂ ਤੁਸੀਂ ਆਪ ਖਰੀਦਣਾ ਹੁੰਦਾ, ਆਪ ਗੱਲਬਾਤ ਕਰਨੀ ਹੁੰਦੀ ਹੈ ਵੀਰੇ। ਆਪਣਾ ਓਨਲੀ ਮਕਸਦ ਵੀਡੀਓ ਦਾ ਹੁੰਦਾ ਵੀਰੇ, ਆਪਾਂ ਪਸ਼ੂ ਸੇਲ ਕਰਾਉਣੇ ਹੁੰਦੇ ਹੈਗੇ। ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀਰੇ।